ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਡਹੰਸ ਮਹੱਲਾ ਪੰਜਵਾਂ। ਤੂੰ ਜਾਣਾਹੇ ਤਾਂ ਕੋਈ ਜਾਣੈ, ਤੇਰਾ ਦੀਆ ਨਾਮ ਵਖਾਣੈ। ਤੂੰ ਅਚਰਜ ਕੁਦਰਤ ਤੇਰੀ ਬਿਸਮਾ ਰਹਾਉ। ਤੂੰ ਆਪੇ ਕਾਰਣ ਆਪੇ ਕਰਣਾ, ਹੁਕਮੇ ਜੰਮਣ ਹੁਕਮੇ ਮਰਣਾ। ਨਾਮ ਤੇਰਾ ਮਨ ਤਨ ਆਧਾਰੀ, ਨਾਨਕ ਦਾਸ ਬਖਸ਼ੀਸ਼ ਤੁਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਕਿਰਪਾ ਬਖਸ਼ਿਸ਼ ਹੋਈ ਹੈ, ਜੋ ਅੰਮ੍ਰਿਤ ਵੇਲੇ ਦੀ ਦਾਤ ਸਤਿਗੁਰੂ ਜੀ ਨੇ ਬਖਸ਼ੀ ਹੈ। ਤੇ ਅੰਮ੍ਰਿਤ ਵੇਲੇ ਤਰੁੱਠ ਕੇ ਜੋ ਅੱਜ ਦੇ ਪਾਵਨ HUKAMNAMA SAHIB ਸਾਡੀ ਝੋਲੀ ਵਿੱਚ ਪਾਏ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 563 ਤੋਂ ਲੈ ਕੇ 564 ਤੱਕ ਸੁਭਾਏ ਮਾਨ ਹਨ। ਸਤਿਗੁਰੂ ਗੁਰਦੇਵ ਜੀ ਮਹਾਰਾਜ ਜੀ ਕਿਰਪਾ ਕਰ ਰਹੇ ਹਨ। ਵਡਹੰਸ ਰਾਗ ਹੈ ਤੇ ਪੰਜਵੇਂ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਤੂੰ ਜਾਣਾਹੇ ਤਾਂ ਕੋਈ ਜਾਣੈ, ਤੇਰਾ ਦੀਆ ਨਾਮ ਵਖਾਣੈ। ਜਾਣਾਹੇ ਦਾ ਅਰਥ ਹੈ ਤੂੰ ਜਾਣਾਂਦਾ ਹੈ, ਤੂੰ ਸੂਝ ਦਿੰਦਾ ਹੈ, ਤਾਂ ਤਦੋਂ ਜਾਣੇ ਡੂੰਘੀ ਸਾਂਝ ਪਾਉਂਦਾ ਹੈ। ਸਤਿਗੁਰੂ ਜੀ ਕਹਿੰਦੇ, ਹੇ ਪ੍ਰਭੂ, ਜਦੋਂ ਕਿਸੇ ਮਨੁੱਖ ਨੂੰ ਤੂੰ ਸੂਝ ਬਖਸ਼ਦਾ ਹੈ, ਤਦੋਂ ਹੀ ਕਿਸੇ ਨੂੰ ਤੇਰੀ ਡੂੰਘੀਆਂ ਗਹਿਰਾਈਆਂ ਦੀ ਸਮਝ ਪੈਂਦੀ ਹੈ। ਤੂੰ ਰਹਿਮਤ ਕਰਦਾ ਹੈ, ਇਹ ਗਿਆਨ ਤੇਰਾ ਹੈ, ਇਹ ਸੋਝੀ, ਇਹ ਸਮਝ ਵੀ ਤੇਰੀ ਹੈ। ਜਿਸ ਉੱਤੇ ਤੂੰ ਕਿਰਪਾ ਕਰ ਦਵੇਂ, ਜਿਹਦੇ ਘਰ ਦੇ ਵਿੱਚ ਇਹ ਅਮੋਲਕ ਖਜ਼ਾਨਾ ਗਿਆਨ ਦਾ ਬਖਸ਼ ਦਵੇਂ, ਉਹ ਮਨੁੱਖ ਤੇਰੇ ਬਖਸ਼ੇ ਹੋਏ ਗਿਆਨ ਨੂੰ ਆਪਣੇ ਜੀਵਨ ਦੇ ਵਿੱਚ ਵਸਾ ਕੇ ਮਾਨਵਤਾ ਦੇ ਭਲੇ ਵਾਸਤੇ ਆਪਣਾ ਜੀਵਨ ਸਮਰਪਣ ਕਰ ਦਿੰਦਾ ਹੈ, ਕਿਉਂਕਿ ਉਹਨੂੰ ਇਹ ਸਮਝ ਪੈ ਜਾਂਦੀ ਹੈ ਕਿ ਮੈਨੂੰ ਮੇਰੇ ਪ੍ਰਭੂ ਨੇ ਚੁਣਿਆ ਹੈ, ਪਰਮਾਤਮਾ ਨੇ ਚੁਣਿਆ ਹੈ, ਇਹ ਗਿਆਨ, ਇਹ ਸੋਝੀ, ਇਹ ਸਮਝ ਮੈਨੂੰ ਬਖਸ਼ੀ ਹੈ। ਕਿਉਂਕਿ ਦੀਜੈ ਬੁੱਧ ਵਿਵੇਕਾ, ਵਿਵੇਕ ਮਤ ਉਸੇ ਨੂੰ ਮਿਲਦੀ ਹੈ ਜੋ ਸਤਿਗੁਰੂ ਕੇ ਚਰਨਾਂ ਦੇ ਵਿੱਚ ਬੈਠ ਕੇ ਪਰਮਾਤਮਾ ਨੂੰ ਜਾਣਨ ਤੇ ਸਮਝਣ ਦਾ ਯਤਨ ਕਰੇ, ਸ਼ਬਦ ਦੇ ਨਾਲ ਸਾਂਝ ਪਾਵੇ, ਗੁਰੂ ਸ਼ਬਦ ਦੀਆਂ ਗਹਿਰਾਈਆਂ ਦੇ ਵਿੱਚ ਚੁੱਭੀਆਂ ਲਾਵੇ ਤੇ ਸਤਿਗੁਰੂ ਜੀ ਉਸ ਨੂੰ ਅੰਮ੍ਰਿਤਮਈ ਪਾਵਨ ਬਾਣੀ ਦੇ ਵਿੱਚੋਂ ਫਿਰ ਇਹੋ ਜਿਹੇ ਅਮੋਲਕ ਮੋਤੀਆਂ ਦੇ, ਹੀਰਿਆਂ ਦੇ, ਜਵਾਹਰਾਤਾਂ ਦੇ ਮਾਲਕ ਬਣਾ ਦਿੰਦੇ ਹਨ ਕਿ ਫਿਰ ਉਹ ਮਨੁੱਖ ਤਮਾਮ ਸੰਸਾਰ ਦੀ ਹਰ ਇੱਕ ਗਤੀਵਿਧੀ ਤੋਂ, ਹਰ ਇੱਕ ਗਿਆਨ ਤੋਂ ਵਾਕਿਫ ਹੋ ਜਾਂਦਾ ਹੈ। ਇਸੇ ਕਰਕੇ ਜਪਜੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਨੇ ਬੜੇ ਪਿਆਰੇ ਬਚਨ ਕਹੇ, ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਮਤ ਦੇ ਵਿੱਚ ਹੀ ਮੈਲ ਭਰੀ ਹੈ, ਇਹ ਮਤ ਵਿੱਚ ਹੀ ਗੰਦਗੀ ਹੈ, ਪਰ ਜੇ ਇਹ ਗੁਰੂ ਦੀ ਦੱਸੀ ਸਿੱਖਿਆ ਨੂੰ ਤੁਰਨ ਲੱਗ ਪਵੇ, ਗੁਰੂ ਜੀ ਦੀ ਦੱਸੀ ਸਿੱਖਿਆ ਦੀ ਕਮਾਈ ਕਰਨ ਲੱਗ ਪਵੇ, ਤੇ ਸਾਹਿਬ ਕਹਿੰਦੇ ਇਹ ਮਤ ਵਿੱਚ ਅਮੋਲਕ ਗਿਆਨ ਰੂਪੀ ਹੀਰੇ ਰਤਨ ਜਵਾਹਰਾਤ ਭਰੇ ਹਨ। ਇਹ ਆਪਣੀ ਬੁੱਧ ਪ੍ਰਗਾਸ ਦੇ ਨਾਲ ਹਰ ਇੱਕ ਵੱਡੀ ਤੋਂ ਵੱਡੀ ਤਾਕਤ ਨੂੰ ਪ੍ਰਾਪਤ ਕਰ ਸਕਦਾ ਹੈ। ਆਪਣੀ ਬੁੱਧ ਦੇ ਨਾਲ ਦੁਨੀਆ ਦੀ ਹਰ ਇੱਕ ਚੀਜ਼ ਦੀ ਪ੍ਰਾਪਤੀ ਕਰ ਸਕਦਾ ਹੈ। ਪਰ ਜੇ ਇਸ ਨੇ ਆਪਣੀ ਬੁੱਧ ਦਾ ਇਸਤੇਮਾਲ ਹੀ ਨਹੀਂ ਕੀਤਾ, ਇਸ ਬੁੱਧ ਨੂੰ ਚੰਗੇ ਬੰਨੇ ਲਾਇਆ ਹੀ ਨਹੀਂ, ਇਸ ਬੁੱਧ ਨੂੰ ਨਿਰਮਲ ਕੀਤਾ ਹੀ ਨਹੀਂ, ਫਿਰ ਸਤਿਗੁਰੂ ਕਹਿੰਦੇ ਇਹ ਕਿਵੇਂ ਜਾਣ ਸਕੇਗਾ? ਪਰਮਾਤਮਾ ਵਾਹਿਗੁਰੂ ਉਸੇ ਤੇ ਹੀ ਕਿਰਪਾ ਕਰਦਾ ਹੈ ਜੋ ਆਪਣੀ ਬਾਂਹ ਪਰਮਾਤਮਾ ਦੇ ਹੱਥ ਵਿੱਚ ਫੜਾਉਣ ਦਾ ਯਤਨ ਕਰਦਾ ਹੈ, ਜੋ ਕੋਸ਼ਿਸ਼ ਕਰਦਾ ਹੈ ਨਿਰੰਕਾਰ ਪ੍ਰਭੂ ਨਾਲ ਪ੍ਰੀਤ ਪਾਉਣ ਦੀ, ਪਿਆਰ ਪਾਉਣ ਦੀ। ਮੇਰੇ ਨਾਲ ਜਦੋਂ ਕੋਈ ਮਿੱਤਰਤਾ ਤਾਂ ਹੀ ਪਾ ਸਕੇਗਾ ਨਾ ਜੇ ਮੈਂ ਵੀ ਕੋਈ ਯਤਨ ਉਹਦੇ ਨਾਲ ਮਿੱਤਰਤਾ ਦਾ ਪਾਵਾਂਗਾ। ਅਗਲਾ ਤੇ ਬਾਰ-ਬਾਰ ਯਤਨ ਕਰੇ ਮੈਨੂੰ ਮਿੱਤਰ ਬਣਾਉਣ ਦਾ, ਪਰ ਮੈਂ ਉਹਨੂੰ ਮਿੱਤਰਤਾ ਦਾ ਹੱਥ ਨਾ ਫੜਾਵਾਂ, ਕਿਵੇਂ ਸਾਂਝ ਬਣੇਗੀ? ਪਰਮਾਤਮਾ ਤੇ ਰੋਜ਼ਾਨਾ ਹੀ ਰਹਿਮਤ ਕਰਦਾ ਏ, ਬਖਸ਼ਿਸ਼ਾਂ ਦੇ ਘਰ ਵਿੱਚ ਆ ਕੇ ਵਰਤਦਾ ਏ, ਪਰ ਮੈਂ ਹੀ ਉਹਨੂੰ ਜੇ ਆਪਣੀ ਬਾਂਹ ਨਹੀਂ ਫੜਾਉਂਦਾ, ਮੈਂ ਹੀ ਜੇ ਉਸ ਵਾਹਿਗੁਰੂ ਪ੍ਰਭੂ ਨੂੰ ਜਾਣਨ ਦਾ ਯਤਨ ਹੀ ਨਹੀਂ ਕਰਦਾ, ਮੈਂ ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ, ਕਿਵੇਂ ਮੈਨੂੰ ਸਮਝ ਆਵੇਗਾ ਉਹਦਾ ਗਿਆਨ, ਕਿਵੇਂ ਮੈਨੂੰ ਉਹਦੀ ਬੁੱਧ ਮਿਲੂਗੀ? ਕਿਤਾਬਾਂ ਤੇ ਪਈਆਂ ਨੇ, ਜੇ ਮੈਂ ਖੋਲ੍ਹ ਕੇ ਪੜੂੰਗਾ ਹੀ ਨਹੀਂ, ਕਿਵੇਂ ਮੈਂ ਵਿਦਿਆ ਲੈ ਸਕੂੰਗਾ? ਐਵੇਂ ਹੀ ਸਾਹਿਬ ਕਹਿੰਦੇ ਨੇ, ਪਰਮਾਤਮਾ ਵਾਹਿਗੁਰੂ ਜਿਹਨੂੰ ਜਣਾਉਂਦਾ ਏ, ਜਿਹਨੂੰ ਇਹ ਗੱਲ ਸਮਝ ਬਖਸ਼ ਦਿੰਦਾ ਹੈ, ਉਹ ਵੱਡਿਆਂ ਭਾਗਾਂ ਵਾਲਾ ਹੈ। ਜਿਹਨੂੰ ਗਿਆਨ ਹੋ ਗਿਆ, ਗੁਰਮਤਿ ਦੀ ਸੋਝੀ ਹੋ ਗਈ, ਸਮਝ ਹੋ ਗਈ, ਉਸ ਨੂੰ ਫਿਰ ਡੂੰਘੀ ਸਮਝ ਪੈ ਜਾਂਦੀ ਹੈ। ਫਿਰ ਉਹ ਵੱਡੇ ਸਾਹਿਬ ਗਹਿਰ ਗੰਭੀਰ ਦੀਆਂ ਬੇਅੰਤ ਰਹਿਮਤਾਂ ਦਾ ਜਾਣੂ ਹੋ ਜਾਂਦਾ ਹੈ। ਇਸੇ ਕਰਕੇ ਸਾਹਿਬ ਕਹਿੰਦੇ ਨਾ, ਇਹ ਮਨ ਲੈ ਤੋ ਉਨਮਨ ਰਹਿ ਤੋ ਤੀਨ ਲੋਕ ਕੀ ਬਾਤੇਂ ਕਹੈ। ਜੇ ਇਹ ਮਨ ਸੰਸਾਰੀ ਮਤ ਛੱਡ ਕੇ ਗੁਰੂ ਦੀ ਮਤ ਲੈ ਲਵੇ ਤੇ ਇਹ ਮਨ ਪਰਮਾਤਮਾ ਦੇ ਰਜ਼ਾ ਤੇ ਹੁਕਮ ਦੇ ਵਿੱਚ ਤੁਰਨ ਲੱਗ ਪਵੇ, ਤੇ ਸਤਿਗੁਰੂ ਕਹਿੰਦੇ ਫਿਰ ਇਹ ਮਨ ਨੂੰ ਸਾਰਿਆਂ ਯੁੱਗਾਂ ਦਾ ਗਿਆਨ ਤੇ ਸੋਝੀ ਤੇ ਸਮਝ ਹੋ ਜਾਂਦੀ ਹੈ। ਤੇਰਾ ਦੀਆ ਨਾਮ ਵਖਾਣੇ। ਵਖਾਣੇ ਦਾ ਅਰਥ ਹੈ ਉਚਾਰਦਾ ਹੈ, ਸਿਮਰਦਾ ਹੈ, ਤੇ ਤੇਰਾ ਬਖਸ਼ਿਆ ਹੋਇਆ ਤੇਰਾ ਹੁਕਮ ਹੀ ਫਿਰ ਉਹ ਆਪਣੇ ਜੀਵਨ ਵਿੱਚ ਰੋਜ਼ਾਨਾ ਅਪਲਾਈ ਕਰਦਾ ਹੈ। ਹਮੇਸ਼ਾ ਤੇਰੇ ਹੁਕਮ ਦੇ ਵਿੱਚ ਤੁਰਨਾ, ਤੇਰੀ ਰਜ਼ਾ ਦੇ ਵਿੱਚ ਤੁਰਨਾ, ਤੇਰੇ ਭਾਣੇ ਵਿੱਚ ਤੁਰਨਾ ਹੀ ਤੇਰੇ ਭਗਤ ਦੇ ਜੀਵਨ ਦਾ ਮਕਸਦ ਬਣ ਜਾਂਦਾ ਹੈ। ਫਿਰ ਉਹਨੂੰ ਸਮਝ ਪੈ ਜਾਂਦੀ ਹੈ, ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਅਚਰਜ ਦਾ ਅਰਥ ਹੈ ਹੈਰਾਨ ਕਰ ਦੇਣ ਵਾਲਾ ਸਰੂਪ, ਕੁਦਰਤ ਰਚਨਾ, ਬਿਸਮਾ ਹੈਰਾਨਗੀ ਪੈਦਾ ਕਰਨ ਵਾਲੀ। ਹੇ ਪ੍ਰਭੂ, ਤੂੰ ਫਿਰ ਹੈਰਾਨ ਕਰ ਦੇਣ ਵਾਲੀ ਹਸਤੀ ਵਾਲਾ ਹੈ ਤੇ ਤੇਰੀ ਰਚੀ ਰਚਨਾ ਵੀ ਹੈਰਾਨੀ ਪੈਦਾ ਕਰਨ ਵਾਲੀ ਹੈ। ਜਿਵੇਂ ਜਿਵੇਂ ਪਰਮਾਤਮਾ ਦੀਆਂ ਗਹਿਰਾਈਆਂ ਦੀ ਸਮਝ ਆਉਂਦੀ ਹੈ, ਕੁਦਰਤ ਦੀ ਸਮਝ ਆਉਂਦੀ ਹੈ, ਰਮਜ਼ਾਂ ਸਮਝਣ ਲੱਗਦੀਆਂ ਨੇ, ਵਿਸਮਾਦ ਹੁੰਦਾ ਜਾਂਦਾ ਹੈ। ਫਿਰ ਹਿਰਦੇ ਚੋਂ ਬਚਨ ਨਿਕਲਦੇ ਨੇ, ਵਿਸਮਾਦ ਜੀ ਵਿਸਮਾਦ ਭੇਦ, ਵਿਸਮਾਦ ਨਾਂਗੇ ਫਿਰੇ ਜੰਤ। ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਵਿਸਮਾਦਤਾ ਦੀ ਅਵਸਥਾ ਬਣ ਜਾਂਦੀ ਹੈ, ਅਚਰਜਮਈ ਅਵਸਥਾ ਬਣ ਜਾਂਦੀ ਹੈ, ਹੈਰਾਨ ਹੁੰਦਾ ਜਾਂਦਾ ਹੈ ਜਿਵੇਂ ਜਿਵੇਂ ਕੁਦਰਤ ਨਾਲ ਜੁੜਦਾ ਹੈ। ਫਿਰ ਅੰਦਰੋਂ ਵਾਹਿਗੁਰੂ ਵਾਹਿਗੁਰੂ ਜ਼ੋਰ ਲਾ ਕੇ ਨਹੀਂ ਕਹਿਣਾ ਪੈਂਦਾ, ਫਿਰ ਸੁਭਾਵਿਕ ਨਿਕਲਦਾ ਹੈ। ਵਾਹਿਗੁਰੂ ਦਾ ਅਰਥ ਹੈ ਜਦੋਂ ਮਨੁੱਖ ਸਰਪ੍ਰਾਈਜ਼ ਹੋਇਆ, ਹੈਰਾਨ ਹੋਇਆ ਤੇ ਹੈਰਾਨੀ ਦੀ ਅਵਸਥਾ ਦੇ ਵਿੱਚੋਂ ਵਾਹ ਨਿਕਲਿਆ। ਹੇ ਵਾਹਿਗੁਰੂ, ਤੂੰ ਧੰਨ ਹੈ, ਤੂੰ ਵਾਹ ਹੈ, ਤੇਰੇ ਮੈਂ ਐਪਰੀਸ਼ੀਏਟ ਕਰਦਾ ਹਾਂ, ਸਰਪ੍ਰਾਈਜ਼ ਕੀਤਾ ਹੈ ਤੂੰ ਮੈਨੂੰ ਤੇਰੀ ਕੁਦਰਤ ਨੂੰ ਵੇਖ ਕੇ ਮੈਂ ਹੈਰਾਨ ਹਾਂ। ਬਿਸਮਨ ਬਿਸਮ ਕਹੈ ਬਿਸਮਾਦ, ਜਿਨ ਚਾਖਿਆ ਤਿਸ ਆਇਆ ਸਾਦ। ਕਿਤੇ ਗੁਰੂ ਵਾਲਾ ਬਣ ਕੇ ਤੇ ਵੇਖ, ਕਿਤੇ ਗੁਰੂ ਨੂੰ ਬਾਂਹ ਫੜਾ ਕੇ ਤੇ ਵੇਖ, ਕਿਤੇ ਸਤਿਗੁਰ ਦੀ ਸਮਝ ਲੈ ਕੇ ਤੇ ਵੇਖ, ਕਿਤੇ ਗੁਰਬਾਣੀ ਦੀ ਵਿਚਾਰ ਕਰਕੇ ਤੇ ਵੇਖ, ਕਿਤਨਾ ਆਨੰਦ ਹੈ, ਕਿਤਨਾ ਖੇੜਾ ਹੈ, ਕਿਤਨਾ ਪਿਆਰ ਹੈ ਗੁਰਬਾਣੀ 'ਚ। ਗੁਰਬਾਣੀ ਮਨੁੱਖ ਨੂੰ ਆਪਣੇ ਵੱਲ ਲੈ ਤੁਰਦੀ ਹੈ ਤੇ ਜਦੋਂ ਗੁਰਬਾਣੀ ਰੂਪੀ ਮਾਂ ਦੀ ਗੋਦ ਵਿੱਚ ਬੱਚਾ ਬਹਿਣ ਲੱਗ ਪਵੇ ਨਾ ਸਿੱਖ, ਫਿਰ ਆਨੰਦ ਹੈ, ਫਿਰ ਕੋਈ ਦੁੱਖ ਨਹੀਂ ਹੈ, ਕੋਈ ਤਕਲੀਫ ਨਹੀਂ ਹੈ, ਕੋਈ ਦਰਦ ਨਹੀਂ ਹੈ। ਕਿਉਂਕਿ ਦਰਦ ਉਦੋਂ ਤੱਕ ਹੈ ਜਦ ਤੱਕ ਮਾਂ ਦੀ ਗੋਦ ਚੋਂ ਪਰੇ ਹੈ। ਜਦੋਂ ਮਾਂ ਦੀ ਗੋਦ ਵਿੱਚ ਆ ਗਿਆ, ਗੁਰਬਾਣੀ ਨੇ ਆਪਣੀ ਮਮਤਾ ਦੀ ਜਦੋਂ ਝੋਲੀ ਇਹਦੇ ਉੱਤੇ ਫੈਲਾ ਦਿੱਤੀ, ਆਪਣੀ ਰਹਿਮਤਾਂ ਬਖਸ਼ਿਸ਼ਾਂ ਦੀ ਕਿਰਪਾ ਕਰ ਦਿੱਤੀ, ਵਿਸਮਾਦ ਹੋ ਜਾਵੇਗਾ, ਕਿਉਂਕਿ ਉਹਦੀ ਵਿਸਮਾਦਤਾ ਦੇ ਵਿੱਚੋਂ ਹੀ ਵਾਹ ਨਿਕਲਦਾ ਹੈ। ਰਹਾਉ। ਤੁਧ ਆਪੇ ਕਾਰਣ ਆਪੇ ਕਰਣਾ। ਫਿਰ ਸਮਝ ਪੈ ਗਈ ਹੈ, ਆਪੇ ਹੀ ਕਾਰਨ ਦਾ ਅਰਥ ਹੈ ਸਬਬ, ਰਚਨਾ ਪੈਦਾ ਕਰਨ ਦਾ ਵਸੀਲਾ, ਕਰਨ ਦਾ ਅਰਥ ਹੈ ਜਗਤ। ਫਿਰ ਸਮਝ ਪੈ ਗਈ ਹੈ, ਹੇ ਪ੍ਰਭੂ ਜੀ, ਤੂੰ ਆਪ ਹੀ ਜਗਤ ਦੀ ਰਚਨਾ ਪੈਦਾ ਕਰਨ ਵਾਲੇ ਹੋ, ਇਹ ਵਸੀਲਾ ਵੀ ਤੁਸੀਂ ਆਪ ਹੀ ਬਣਾਇਆ ਹੈ। ਭਾਵ ਇਹ ਸਾਰਾ ਜਗਤ ਹੀ ਤੁਹਾਡਾ ਰੂਪ ਹੈ, ਤੁਸੀਂ ਇਸ ਤੋਂ ਬਾਹਰੇ ਨਹੀਂ। ਇਹ ਸਭ ਕੁਝ ਤੁਸੀਂ ਆਪ ਬਣਾਇਆ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਝੀਐ, ਕਰ ਆਸਨ ਡਿਠੋ ਚਾਉ। ਦਾਤਾ ਕਰਤਾ ਆਪ ਦੂੰ, ਤੁਸ ਦੇਵੈ ਕਰੇ ਪਸਾਉ। ਤੂੰ ਜਾਣੋਈ ਸਭ ਸੈ, ਦੇ ਲੈਸੈ ਜਿੰਦ ਕਵਾਓ, ਕਰ ਆਸਨ ਡਿਠੋ ਚਾਉ। ਤੂੰ ਆਪ ਹੀ ਇਹ ਸਾਰੀ ਜਗਤ ਵਿੱਚ ਆਸਣ ਲਾ ਕੇ ਬੈਠਾ ਹੈ ਤੇ ਆਪਣੀ ਤਮਾਮ ਕਾਇਨਾਤ ਨੂੰ ਆਪਣੀਆਂ ਨਿਗਾਹਾਂ ਦੇ ਨਾਲ ਰੋਜ਼ਾਨਾ ਵੇਖਦਾ ਹੈ। ਹੁਕਮੈ ਜੰਮਣ ਹੁਕਮੈ ਮਰਨਾ। ਫਿਰ ਸਮਝ ਪੈ ਗਈ ਹੈ, ਤੇਰੇ ਹੁਕਮ ਦੇ ਵਿੱਚ ਹੀ ਜੀਵਾਂ ਦਾ ਜਨਮ ਹੈ, ਤੇਰੇ ਹੁਕਮ ਦੇ ਵਿੱਚ ਹੀ ਜੀਵਾਂ ਦੀ ਮੌਤ ਹੈ। ਹਰ ਚੀਜ਼ ਤੇਰੇ ਹੁਕਮ ਦੇ ਵਿੱਚ ਵਰਤ ਰਹੀ ਹੈ। ਨਾਮ ਤੇਰਾ ਮਨ ਤਨ ਆਧਾਰੀ। ਤੇਰਾ ਨਾਮ ਹੀ ਮੇਰੇ ਮਨ ਤੇ ਮੇਰੇ ਸਰੀਰ ਦਾ ਆਧਾਰ ਹੈ, ਆਸਰਾ ਹੈ, ਕਿਉਂਕਿ ਤੇਰੇ ਹੁਕਮ ਦੇ ਵਿੱਚ ਤੁਰ ਕੇ ਹੀ ਸ਼ੀਤਲਤਾ ਹੈ, ਸ਼ਾਂਤੀ ਹੈ, ਸਮਝ ਹੈ। ਮਨ ਦੀ ਬੇਚੈਨੀ ਹੈ, ਮਨ ਦੀ ਤੜਫੜਾਹਟ ਹੈ, ਉਦੋਂ ਤੱਕ ਜਦ ਤੱਕ ਪ੍ਰਭੂ ਦੇ ਹੁਕਮ ਦੀ ਸਮਝ ਨਹੀਂ। ਜਦੋਂ ਇਹ ਸਮਝ ਆਉਣ ਲੱਗ ਪਵੇ, ਮੇਰਾ ਕੀਤਾ ਕੁਝ ਨਹੀਂ ਆਉਣਾ, ਮੇਰੀ ਆਪਣੀ ਕੋਈ ਸਿਆਣਪ ਨਹੀਂ ਚੱਲਣੀ, ਉਹ ਅੰਤਰਜਾਮੀ ਹੈ। ਹਰ ਇੱਕ ਚੀਜ਼ ਦਾ ਸਮਾਂ ਹੈ, ਸਮੇਂ ਤੋਂ ਪਹਿਲਾਂ ਕੋਈ ਵੀ ਚੀਜ਼ ਲਾਗੂ ਨਹੀਂ ਹੁੰਦੀ। ਸਮਾਂ ਨਿਯਤ ਉਸ ਵਾਹਿਗੁਰੂ ਨੇ ਕੀਤਾ ਹੈ। ਜੰਮਣ ਦਿੱਤਾ ਹੈ, ਜਨਮ ਦਿੱਤਾ ਹੈ, ਜਨਮ ਤੋਂ ਲੈ ਕੇ ਮੌਤ ਤੱਕ ਦੀਆਂ ਵਿਚਕਾਰਲੀਆਂ ਵਡਿਆਈਆਂ ਵੀ ਉਹਨੇ ਲਿਖੀਆਂ ਨੇ। ਸਭ ਕੁਝ ਉਹਦੇ ਹੁਕਮ 'ਚ ਹੈ, ਹਰ ਚੀਜ਼ ਉਹਦੇ ਜ਼ਰਰੇ ਜ਼ਰਰੇ 'ਚ ਹੈ। ਅੱਜ ਦੇ ਦਿਨ ਵਿੱਚ ਵਿਚਰਨ ਵਾਲਾ ਮਨੁੱਖ ਖੁਸ਼ ਰਹੂਗਾ। ਜਿਹੜਾ ਪਾਸਟ ਦੀ ਸੋਚੂਗਾ, ਪਾਸਟ ਦੁਖੀ ਕਰੂਗਾ, ਫਿਊਚਰ ਦਾ ਪਤਾ ਹੀ ਕੁਝ ਨਹੀਂ ਕੀ ਹੋਣਾ ਹੈ।
ਅੱਜ ਜਿਹੜਾ ਹੈ ਉਹ ਕੱਲ੍ਹ ਹੋ ਜਾਣਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਕੱਲ੍ਹ ਹੈ ਉਹ ਅੱਜ ਹੋ ਜਾਣਾ ਹੈ। ਜੇ ਤੂੰ ਇਹ ਸੋਚੇਂਗਾ, ਕੱਲ੍ਹ ਦੀ ਗੱਲ ਸੋਚੇਂਗਾ, ਜਿੱਦਣ ਉਹ ਅੱਜ ਬਣ ਕੇ ਆਊਗਾ ਉਹ ਅੱਜ ਵੀ ਤਕਲੀਫ ਵਾਲਾ ਹੋਵੇਗਾ। ਫਿਰ ਅੱਜ ਵਿੱਚ ਕਿਉਂ ਨਹੀਂ ਜਿਉਂਦਾ? ਪ੍ਰੈਜ਼ੈਂਟ ਵਿੱਚ ਜੀ। ਅੱਜ ਦਾ ਆਨੰਦ, ਅੱਜ ਦਾ ਦਿਨ ਇਹ ਮਹਿਸੂਸ ਕਰ, ਅੱਜ ਮੈਂ ਸਾਰੀਆਂ ਖੁਸ਼ੀਆਂ ਆਪਣੇ ਦਿਨ 'ਚ ਲੈਣੀਆਂ ਨੇ। ਅੱਜ ਮੈਂ ਆਪਣੇ ਮਨ ਨੂੰ ਖੁਸ਼ ਰੱਖਣਾ ਹੈ। ਅੱਜ ਮੈਂ ਫਜ਼ੂਲ ਦੀਆਂ ਵਿਕਾਰਾਂ ਦੀਆਂ ਚਿੰਤਾ ਛੱਡ ਦੇਣੀਆਂ ਨੇ। ਜੋ ਹੋਵੇਗਾ ਉਹਦੇ ਹੁਕਮ 'ਚ ਹੋਵੇਗਾ। ਸੱਚ ਕਰਕੇ ਜਾਣੋ, ਇੱਕ ਦਿਨ ਆਪਣੇ ਜੀਵਨ ਵਿੱਚ ਇਸ ਤਰ੍ਹਾਂ ਕਰਕੇ ਵੇਖੀਏ, ਅੱਜ ਦਾ ਦਿਨ ਮੈਂ ਗੁਰੂ ਨਾਲ ਜੀਣਾ ਹੈ। ਅੱਜ ਦਾ ਦਿਨ ਮੈਂ ਪਰਿਵਾਰ ਦੇ ਆਨੰਦ ਤੇ ਖੇੜੇ ਵਿੱਚ ਜੀਣਾ ਹੈ। ਅੱਜ ਦੇ ਦਿਨ ਵਿੱਚ ਮੈਂ ਗੁੱਸਾ ਨਹੀਂ ਕਰਨਾ। ਅੱਜ ਦੇ ਦਿਨ ਵਿੱਚ ਮੈਂ ਕੋਸ਼ਿਸ਼ ਕਰਨੀ ਹੈ ਮੈਂ ਹੰਕਾਰ ਨਹੀਂ ਕਰਨਾ। ਅੱਜ ਦੇ ਦਿਨ ਵਿੱਚ ਮੈਂ ਕਿਸੇ ਨੂੰ ਮਾੜਾ ਬੋਲ ਨਹੀਂ ਬੋਲਣਾ। ਅੱਜ ਦਾ ਦਿਨ ਮੈਂ ਪਲ ਪਲ ਆਨੰਦ ਲੱਭਣਾ ਹੈ, ਖੇੜੇ ਵਿੱਚ ਰਹਿਣਾ ਹੈ। ਜੋ ਹੋ ਰਿਹਾ ਹੈ ਅੱਜ ਦੇ ਦਿਨ ਸੋਚਣਾ ਹੈ, ਉਹਦੇ ਹੁਕਮ 'ਚ ਹੋ ਰਿਹਾ ਹੈ। ਸੱਚ ਜਾਣਿਓ, ਬੜਾ ਖੇੜਾ ਮਿਲੇਗਾ, ਬੜਾ ਆਨੰਦ ਮਿਲੇਗਾ, ਬੜਾ ਅੰਦਰ ਇੱਕ ਆਸਰਾ, ਇੱਕ ਸਹਾਰਾ ਪਰਮਾਤਮਾ ਦਾ ਨਜ਼ਰ ਆਵੇਗਾ। ਇਹੀ ਗੱਲ ਪਾਤਸ਼ਾਹ ਜੀ ਇਸ ਬਚਨ ਵਿੱਚ ਸਮਝਾ ਰਹੇ। ਨਾਮ ਤੇਰਾ ਮਨ ਤਨ ਆਧਾਰੀ, ਤੇਰਾ ਨਾਮ ਹੀ ਮੇਰੇ ਮਨ ਤੇ ਤਨ ਦਾ ਆਸਰਾ ਹੈ। ਨਾਨਕ ਦਾਸ ਬਖਸ਼ੀਸ਼ ਤੁਮਾਰੀ, ਨਾਨਕ ਦਾਸ ਤੇਰੀ ਬਖਸ਼ਿਸ਼ ਦਾ ਆਸਾਵੰਦ ਹੈ, ਸਦਾ ਤੇਰੀ ਬਖਸ਼ਿਸ਼ ਲੋੜਦਾ ਹੈ, ਤੇਰੀ ਰਹਿਮਤ ਲੋੜਦਾ ਹੈ। ਕਿਉਂਕਿ ਤੇਰੀ ਰਹਿਮਤ ਤੋਂ ਬਿਨਾਂ, ਤੇਰੇ ਆਸਰੇ ਤੋਂ ਬਿਨਾਂ ਗੱਡੀ ਭਾਵੇਂ BMW ਹੋਵੇ, ਭਾਵੇਂ ਮਰਸੀਡੀਜ਼ ਹੋਵੇ, ਪਰ ਜੇ ਉਹਦੇ ਵਿੱਚ ਤੇਲ ਹੀ ਨਾ ਹੋਵੇ, ਗੈਸ ਹੀ ਨਾ ਹੋਵੇ, ਉਹ ਗੱਡੀ ਕਿਵੇਂ ਚੱਲੇਗੀ? ਇੰਜਣ ਹੀ ਨਾ ਹੋਵੇ, ਕਿਵੇਂ ਚੱਲੇਗੀ? ਇਹ ਸਰੀਰ ਹੈ, ਭਾਵੇਂ ਖੂਬਸੂਰਤ ਹੈ, ਬੜਾ ਹੀ ਸੋਹਣਾ ਹੈ, ਪਰ ਜੇ ਇਹਦੇ ਵਿੱਚ ਪਰਮਾਤਮਾ ਦੀ ਰਹਿਮਤ ਹੀ ਨਹੀਂ ਹੋਊਗੀ ਤੇ ਸਰੀਰ ਦੀ ਕੀ ਪ੍ਰਾਪਤੀ? ਪ੍ਰਾਪਤੀ ਹੈ ਤਾਂ ਜੇ ਇਹਦੇ ਵਿੱਚ ਪ੍ਰਭੂ ਕਿਰਪਾ ਕਰ ਦਵੇ, ਬਖਸ਼ਿਸ਼ ਦੇ ਘਰ ਵਿੱਚ ਆ ਕੇ ਵਸ ਜਾਵੇ। ਇਸੇ ਕਰਕੇ ਹੇ ਵਾਹਿਗੁਰੂ ਨਾਨਕ ਜੀ, ਤੁਹਾਡੀ ਬਖਸ਼ੀਸ਼ ਹੀ, ਤੁਹਾਡੀ ਅਸੀਸ ਹੀ ਮੇਰੇ ਜੀਵਨ ਦਾ ਆਧਾਰ ਹੈ। ਅੱਜ ਦਾ ਦਿਨ ਖੇੜੇ ਵਿੱਚ ਜੀਵੀਏ। ਬੜਾ ਪਿਆਰਾ ਬਚਨ ਸਤਿਗੁਰ ਨੇ ਝੋਲੀ 'ਚ ਵਡਹੰਸ ਰਾਗ ਦਾ ਪਾਇਆ ਹੈ। ਸਤਿਗੁਰੂ ਕਿਰਪਾ ਕਰਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਵਿੱਚ ਅੱਜ ਦੇ ਅੰਮ੍ਰਿਤ ਵੇਲੇ ਦੇ ਹੁਕਮ ਆਪ ਨਾਲ ਸਾਂਝੇ ਕੀਤੇ ਗਏ ਨੇ। ਬੇਅੰਤ ਭੁੱਲਾਂ ਗਲਤੀਆਂ ਕਥਾ ਕਰਦਿਆਂ ਹੋਈਆਂ ਆਪ ਗੁਰ ਪਿਆਰੀ ਸੰਗਤ ਬਖਸ਼ਣ ਯੋਗ ਹੋ। ਫਤਿਹ ਦੀ ਸਾਂਝ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।